ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਦੱਸਾਂਗੇ ਤੁਹਾਨੂੰ ਬਾਬਾ ਸਿੱਧ ਚਾਨੋ ਜੀ ਦੀ ਭਗਤੀ। ਇੱਕ ਵੀਰ ਜੀ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਸਾਡੇ ਬਜ਼ੁਰਗ ਸਿੱਧ ਚਾਨੋ ਮਹਾਰਾਜ ਜੀ ਦੀ ਭਗਤੀ ਕਰ ਰਹੇ। ਵੀਰ ਨੇ ਸਾਨੂੰ ਕਮੈਂਟ ਕੀਤਾ ਸੀ ਕਿ ਸਾਡੇ ਬਜ਼ੁਰਗ ਸਿੱਧ ਚਾਨੋ ਬਲੀ ਪੀਰ ਜੀ ਦੀ ਸੇਵਾ ਕਰਦੇ ਸਨ, ਹੁਣ ਅਸੀਂ ਸਿੱਧ ਚਾਨੋ ਪੀਰ ਜੀ ਦੀ ਭਗਤੀ ਕਰ ਸਕਦੇ ਹਾਂ? ਤੇ ਵੀਰ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਸਿੱਧ ਚਾਨੋ ਮੈਂ ਉਸ ਵੀਰ ਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਸਿੱਧ ਚਾਨੋ ਬਲੀ ਸਰਕਾਰ ਜੀ ਦੀ ਭਗਤੀ ਕਰ ਸਕਦੇ ਹੋ, ਲੇਕਿਨ ਲੇਕਿਨ ਸ਼ਰਤ ਇੱਕ ਹੈ, ਜੇ ਤੁਹਾਡੇ ਬਜ਼ੁਰਗਾਂ ਨੇ ਤੁਹਾਡੇ ਬਜ਼ੁਰਗਾਂ ਨੇ ਵਾਈਟ ਹਕੀਕੀ ਨਾਲ ਭਗਤੀ ਕੀਤੀ ਹੋਵੇਗੀ ਤਾਂ ਤੁਸੀਂ ਬਿਨਾਂ ਗੁਰੂ ਤੋਂ ਵੀ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੀ ਭਗਤੀ ਕਰ ਸਕਦੇ ਹੋ। ਜੇ ਤੁਹਾਡੇ ਬਜ਼ੁਰਗਾਂ ਨੇ ਬਲੈਕ ਸਾਧਨਾ ਵਿੱਚ ਭਗਤੀ ਕੀਤੀ ਹੋਈ ਤਾਂ ਬਿਨਾਂ ਗੁਰੂ ਤੋਂ ਤੁਸੀਂ ਸਿੱਧ ਚਾਨੋ ਮਹਾਰਾਜ ਜੀ ਦੀ ਸੇਵਾ ਨਹੀਂ ਕਰ ਸਕਦੇ, ਕਿਉਂਕਿ ਸਿੱਧ ਚਾਨੋ ਮਹਾਰਾਜ ਜੀ ਬਹੁਤ ਤੀਬਰ ਗਤੀ ਨਾਲ ਚੱਲਦੇ ਹਨ, ਕਿਉਂਕਿ ਇਹਨਾਂ ਦੀ ਭਗਤੀ ਕਰਨੀ ਬਹੁਤ ਜ਼ਿਆਦਾ ਔਖੀ ਹੈ। ਜੇ ਤੁਹਾਡੇ ਬਜ਼ੁਰਗਾਂ ਨੇ ਬਲੈਕ ਬਲੈਕ ਸਾਧਨਾ ਜਾਂ ਭਗਤੀ ਕੀਤੀ ਹੋਈ ਤਾਂ ਤੁਹਾਨੂੰ ਗੁਰੂ ਦੀ ਲੋੜ ਹੈ, ਕਿਉਂਕਿ ਸਿੱਧ ਚਾਨੋ ਬਲੀ ਜੀ ਬਹੁਤ ਪਾਵਰਫੁੱਲ ਸ਼ਕਤੀ ਦੇ ਮਾਲਕ ਹਨ। ਬਿਨਾਂ ਗੁਰੂ ਤੋਂ ਤੁਸੀਂ ਕਦੀ ਵੀ ਸਿੱਧ ਚਾਨੋ ਪੀਰ ਜੀ ਦੀ ਭਗਤੀ ਨਹੀਂ ਕਰ ਸਕਦੇ, ਕਿਉਂਕਿ ਸਿੱਧ ਚਾਨੋ ਮਹਾਰਾਜ ਜੀ ਦੀ ਭਗਤੀ ਜਾਂ ਬਲੈਕ ਸਿੱਧੀ ਕਰਨੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ ਜੀ। ਬਾਬਾ ਸਿੱਧ ਚਾਨੋ ਜੀ ਦੀ ਸਿੱਧੀ ਭਗਤੀ ਕਰਨੀ ਬਹੁਤ ਜ਼ਿਆਦਾ ਔਖੀ ਹੈ। ਸਿੱਧ ਚਾਨੋ ਜੀ ਦੀ ਭਗਤੀ ਕਰਨ ਤੋਂ ਪਹਿਲਾਂ ਤੁਹਾਨੂੰ ਆਪਣੇ ਚੰਗੀ ਤਰ੍ਹਾਂ ਬਜ਼ੁਰਗਾਂ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਨੇ ਬਾਬਾ ਜੀ ਦੀ ਕਿਸ ਤਰ੍ਹਾਂ ਦੀ, ਕਦੋਂ ਅਤੇ ਕਿਸ ਤਰੀਕੇ ਨਾਲ ਭਗਤੀ ਕੀਤੀ ਹੋਈ ਹੈ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ ਦੀ, ਜੈ ਹੋ ਸਾਈਂ ਲੋਕਾਂ ਦੀ, ਜੈ ਹੋ ਸੱਚੀਆਂ ਸਰਕਾਰਾਂ ਦੀ। ਜਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਜੈ ਹੋ ਪੀਰਾਂ ਦੀ।